ਮੇਰੇ ਪਿਆਰੇ ਕਿਸਾਨੋ, ਕੱਲ੍ਹ ਜਿਹੜੀ ਗੱਲ ਸਰਦਾਰ ਕਾਕਾ ਸਿੰਘ ਨੇ ਤੇ ਸਤਨਾਮ ਬਹਿਰੂ ਨੇ ਗੱਲਾਂ ਤੁਹਾਡੇ ਨਾਲ ਕਰੀਆਂ ਨੇ ਨਾ, ਡੱਲੇਵਾਲ ਸਾਹਿਬ ਵੀ ਬੋਲੇ ਨੇ, ਬੜੇ ਵਿਸਤਾਰ ਦੇ ਵਿੱਚ ਕੱਲ੍ਹ ਮੈਂ ਕਾਕਾ ਸਿੰਘ ਬੋਲਦਾ ਦੇਖਿਆ ਹੈ। ਮੈਂ ਪੁਰਾਣੇ ਸਮੇਂ ਦਾ ਉਹਦੇ ਨਾਲ ਕੰਮ ਕਰਦਾ ਹੁੰਦਾ, ਬੜਾ ਜੋਸ਼ ਦੇ ਵਿੱਚ ਉਹਨੇ ਜਿੱਥੋਂ ਜਥੇਬੰਦੀ ਬਣੀ, ਸ਼ਾਇਦ ਸਮਝਿਆ ਹੋਵੇ ਕਿਸੇ ਨੇ, ਨਾ ਸਮਝਿਆ ਹੋਵੇ, ਉੱਥੋਂ ਲੈ ਕੇ ਉਹਨੇ ਗੱਲ ਸ਼ੁਰੂ ਕਰੀ ਸੀ ਵੀ ਜਥੇਬੰਦੀ ਦੀ ਲੋੜ ਕਿਵੇਂ ਪਈ ਸੀ, ਕਿਵੇਂ ਬਣਾਈ ਗਈ, ਕੌਣ ਬਣਾਉਣ ਵਾਲਾ ਸੀ ਤੇ ਸਾਨੂੰ ਤੋਰਿਆ ਕਿਵੇਂ। ਇਹ ਸਾਰੀਆਂ ਗੱਲਾਂ ਉਹਨੇ ਤੁਹਾਡੇ ਨਾਲ ਕੀਤੀਆਂ ਤੀਆਂ। ਪਰ ਉਹਦੇ ਸੰਬੰਧ ਦੇ ਵਿੱਚ ਹੀ ਮੈਂ ਤੁਹਾਡੇ ਨਾਲ ਇੱਕ ਛੋਟੀ ਜਿਹੀ ਗੱਲ ਕਰਨ ਲੱਗਿਆ। ਜਿਵੇਂ ਸਾਡੇ ਬਜ਼ੁਰਗ ਕਹਿੰਦੇ ਤੇ ਵੀ ਬਿੱਲੀ ਤੇ ਸ਼ੇਰ ਦਾ ਇੱਕ ਮਾਸੀ ਤੇ ਭਾਣਜੇ ਵਾਲਾ ਰਿਸ਼ਤਾ ਹੈ। ਸ਼ੇਰ ਬਿੱਲੀ ਨੂੰ ਕਹਿੰਦਾ ਵੀ ਮੈਨੂੰ ਸ਼ਿਕਾਰ ਫੜਨਾ ਸਿਖਾ। ਭਰਾਵੋ, ਉਹਨੇ ਸਾਰਾ ਸਿਖਾਇਆ ਉਹਨੇ ਵੀ ਕਿਵੇਂ ਕਬੂਤਰ ਫੜਨਾ, ਜਿਵੇਂ ਉਹ ਫੜਦੀ ਸੀ ਉਹਨੂੰ ਦੱਸਦੀ ਰਹੀ ਵੀ ਸ਼ਿਕਾਰ ਇਸ ਤਰ੍ਹਾਂ ਫੜਿਆ ਜਾਂਦਾ ਹੈ, ਸਹਿ ਕੇ ਬੈਠਣਾ ਹੈ। ਸ਼ੇਰ ਦੇ ਮਨ ਦੇ ਵਿੱਚ ਆਇਆ ਵੀ ਮਾਸੀ ਨੂੰ ਘੁਮੋੜਾਂ ਫੜ ਕੇ। ਉਹ ਛਾਲ ਮਾਰ ਕੇ ਬਿਰਛ ਤੇ ਚੜ੍ਹ ਗਈ। ਸ਼ੇਰ ਕਹਿਣ ਲੱਗਿਆ ਵੀ ਮਾਸੀ ਬੜਾ ਧੋਖਾ ਕਰਿਆ, ਓਹਲਾ ਰੱਖਿਆ, ਮੈਨੂੰ ਸਿਖਾਈ ਨਹੀਂ ਤੇ ਉੱਤੇ ਚੜ੍ਹਨਾ ਬਿਰਛ ਦੇ।
5 ਮਿੰਟ ਤੋਂ ਵੱਧ
ਉਹ ਕਹਿੰਦੀ ਵੀ ਇਹੀ ਰਾਜ ਸੀ। ਜਿਹੜੇ ਬੰਦੇ ਨੇ ਇਹਨਾਂ ਨੂੰ ਸਿਖਾਇਆ ਨਾ ਜਥੇਬੰਦੀ ਦੇ ਵਿੱਚ, ਇਹੀ ਕਹਿੰਦੇ ਨੇ 72 73 ਤੋਂ ਜਥੇਬੰਦੀ ਸ਼ੁਰੂ ਹੋਈ। ਉਦੋਂ ਉਸ ਟਾਈਮ ਦੇ ਵਿੱਚ ਤਿੰਨੇ ਮੰਗਾਂ ਤੀਆਂ ਜਦ ਜਥੇਬੰਦੀ ਬਣੀ ਸੀ। ਪਹਿਲੀ ਮੰਗ ਤੀ ਸੂਦਖੋਰ ਲੋਕਾਂ ਦੀ, ਜਿਹੜੇ ਤੁਹਾਨੂੰ ਵਿਆਜ ਲਾਉਂਦੇ ਤੇ ਕਹਿ ਲਈਏ ਸਾਡੇ ਆੜ੍ਹਤੀਏ। ਦੂਜੀ ਮੰਗ ਤੀ ਮੁਲਾਜ਼ਮਾਂ ਦੇ ਵੀ ਰਿਸ਼ਵਤ ਲੈਣ ਵਾਲਿਆਂ ਦੇ। ਤੇ ਤੀਜੀ ਮੰਗ ਸਰਕਾਰ ਨਾਲ ਸਵਾਮੀਨਾਥਨ ਦੀ ਰਿਪੋਰਟ ਦੇ ਸੰਬੰਧ ਦੇ ਵਿੱਚ ਹੀ ਗੱਲ ਸੀ ਉਹ ਵੀ ਸੂਚਕ ਅੰਕ ਨਾਲ ਰੇਟ ਸਾਡੇ ਜੋੜੇ ਜਾਣ। ਪਰ ਉਸ ਬੰਦੇ ਨੇ ਧਰਨੇ ਲਾਉਣੇ ਸਿਖਾ ਤੇ, ਪਰ ਲੈਣਾ ਨਹੀਂ ਕੁਛ ਸਿਖਾਇਆ ਸਰਕਾਰ ਕੋਲੋਂ। ਤੁਹਾਨੂੰ ਸਾਰਿਆਂ ਨੂੰ ਪਤਾ ਹੋਊਗਾ ਵੀ ਉਸ ਬੰਦੇ ਨੇ ਧਰਨੇ ਬਥੇਰੇ ਲੱਗੇ। ਹੁਣ ਮੇਰੇ ਸੰਨ ਨਹੀਂ ਯਾਦ, 82 83 ਚ ਸ਼ਾਇਦ ਲੱਗਿਆ ਸੀ, ਜਿਹੜਾ ਵਿਜੇ ਪਾਂਡੇ ਨੂੰ ਘੇਰਿਆ ਸੀ ਆਪਾਂ ਨੇ ਗਵਰਨਰ ਨੂੰ ਚੰਡੀਗੜ੍ਹ। ਉੱਥੋਂ ਤੁਹਾਨੂੰ ਖਾਲੀ ਮੋੜ ਕੇ ਲੈ ਆਏ ਤੇ ਉਦੋਂ ਬੜੀ ਆਵਾਜ਼ ਬਣੀ, ਕਾਲਸਾ ਟਿੱਕਾ ਲੱਗਿਆ ਜਥੇਬੰਦੀ ਦੇ ਉੱਤੇ ਵੀ ਇਹ ਲੋਕ ਤਾਂ ਉਹ ਨੇ ਜਿਹੜੇ ਬਿਠਾ ਕੇ ਗੁੜ ਆਟਾ ਵੇਚ ਕੇ ਗੱਡੀਆਂ ਲੈ ਲੈਂਦੇ ਨੇ।
ਜਥੇਬੰਦੀ ਦੇ ਇੱਕ ਕਾਲ ਦਾ ਟਿੱਕਾ ਲੱਗ ਗਿਆ ਉਸ ਸਮੇਂ ਦੇ ਵਿੱਚ, ਜਿਹਨੇ ਜਥੇਬੰਦੀ ਨੂੰ ਮੂਹਰੇ ਸੇਧ ਦੇ ਕੇ ਤੋਰਿਆ ਸੀ। ਪਰ ਲੱਗਦਾ ਸੀ ਉਦੋਂ ਵੀ ਇਹ ਕਾਲ ਦਾ ਟਿੱਕਾ ਦਿੱਲੀ ਦੇ ਵਿੱਚ ਲੈ ਹੀ ਜਦ ਗਿਆ ਵੀ ਜਿਹੜਾ ਸਾਡੇ ਤੇ ਕਾਲਸ ਦਾ ਟਿੱਕਾ ਲੱਗਿਆ ਹੈ, ਇਹ ਲਾਹ ਦਾਂਗੇ ਹੁਣ ਦਿੱਲੀ ਦੇ ਵਿੱਚ, ਜਿਹੜੀ ਮੋਦੀ ਨਾਲ ਲੜਾਈ ਰੱਖੀ ਹੈ। ਪਰ ਉਸ ਟਿੱਕੇ ਨੂੰ ਹੋਰ ਉਸ ਬੰਦੇ ਨੇ ਰੰਗ ਦਿੱਤਾ। ਅੱਜ ਸਾਰੇ ਲੋਕ ਉਹ ਗੱਲ ਕਹਿੰਦੇ ਨੇ, ਜਿਵੇਂ ਕਹਿੰਦੇ ਸੀ ਵੀ ਆਟਾ ਵੇਚ ਆਏ ਭਰਾਵੋ, ਗੁੜ ਵੇਚਤਾ। ਅੱਜ ਕਹਿੰਦੇ ਨੇ ਜੀ ਇਹਨਾਂ ਨੇ ਸਾਰਾ ਅੰਦੋਲਨ ਹੀ ਵੇਚਤਾ। ਕਾਹਦੇ ਲਾਲਚ ਦੇ ਵਿੱਚ? ਸੀਐਮ ਦੀ ਕੁਰਸੀ ਦੇ ਲਾਲਚ ਦੇ ਵਿੱਚ। ਸਾਰਿਆਂ ਨੂੰ ਪਤਾ ਹੈ ਨਾ, ਕੋਈ ਲਾ ਕੇ ਗੱਲ ਨਹੀਂ ਵੀ ਉਹ ਹੋਇਆ ਸਾਰਿਆਂ ਨਾਲ। ਅੱਜ ਕਹਿੰਦੇ ਨੇ ਵੀ ਭਾਈ ਆਹ ਲੜਾਈਆਂ ਲੜਨ ਦੀ ਲੋੜ ਨਹੀਂ ਸੀ, ਜੇ ਉਦੋਂ ਮਹੀਨਾ ਜਾਂ 2 ਮਹੀਨੇ ਹੋਰ ਬਹਿ ਜਾਂਦੇ ਤਾਂ ਜਿਹੜੀ ਸਵਾਮੀਨਾਥਨ ਦੀ ਰਿਪੋਰਟ ਹੈ ਤਾਂ ਆਪਾਂ ਉਦੋਂ ਲੈ ਲੈਂਦੇ। ਹੁਣ ਇੱਥੇ ਹਦਾਇਤ ਜਿਹੜੀ ਆਉਂਦੀ ਹੈ, ਸਾਡੇ ਸੈਕਟਰੀ ਸਾਹਿਬ ਨਾਲ ਵੀ ਤੜਕੇ ਮੇਰੀ ਗੱਲ ਹੋਈ ਸੀ ਵੀ ਸਵਾਮੀਨਾਥਨ ਦੀ ਰਿਪੋਰਟ ਦੇ ਸੰਬੰਧ ਦੇ ਵਿੱਚ ਬੋਲੋ, ਮੋਰਚੇ ਦੇ ਜਿਹੜੀਆਂ ਮੰਗਾਂ ਨੇ ਉਹਦੇ ਸੰਬੰਧ 'ਚ ਬੋਲੋ। ਜੇ ਸਾਰੇ ਅਸੀਂ ਸਵਾਮੀਨਾਥਨ ਦੀ ਰਿਪੋਰਟ ਇੱਥੇ ਬੋਲਣ ਲੱਗ ਜਾਂਦੇ ਆ, ਤੁਸੀਂ ਤਾਂ ਮੈਨੂੰ ਲੱਗਦਾ ਸੁਣਦੇ ਸੁਣਦੇ ਬੋਰ ਹੋ ਜਾਓਗੇ। ਜੇ ਭਾਈ ਕੋਈ ਤੁਹਾਨੂੰ ਹੋਰ ਗੱਲ ਨਹੀਂ ਸੁਣਾਊ, ਲੋਕਾਂ ਨੂੰ ਵੀ ਤਾਂ ਬਿਠਾਉਣਾ ਹੈ, ਕੋਈ ਬਿਠਾਉਣ ਵਾਲਾ ਚਾਹੀਦਾ, ਕੋਈ ਸਵਾਮੀਨਾਥਨ ਦੀ ਰਿਪੋਰਟ ਸੁਣਾਉਣ ਵਾਲਾ ਚਾਹੀਦਾ ਨਾ। ਜੇ ਸਾਰੇ ਇੱਕ ਗੱਲ ਨੂੰ ਅਸੀਂ ਦੁਬਾਰੇ ਦੁਬਾਰੇ ਰਿਪੀਟ ਕਰਦੇ ਹਾਂ, ਤੁਸੀਂ ਕਹੋ ਵਿਰੋਧ ਦਾ ਧੰਦਾ ਤੋਰ ਲਿਆ। ਇੱਥੋਂ ਸਿੱਧ ਹੁੰਦਾ ਹੈ, ਅਸੀਂ ਇੱਥੋਂ ਬੋਲੀ ਜਾਂਦੇ ਹਾਂ ਭਾਈ ਸਟੇਜ ਸਹਾਇਤਾ ਕਰੋ, ਪਰ ਉੱਥੇ ਦੇਖ ਲੈ ਭਾਈ ਕਿੰਨੀ ਕੁ ਕਰੋ, ਮੁੜ ਕੇ ਉਹੀ ਬੰਦੇ।